बाल छुड़वा अपनी बहन के, बाल छुड़वा।
मम्मी को फोन कर।
छोड़ तू, मैं खा जाऊंगा।
भाग जा इनको लेके, भाग जा इनको लेके। मैं जिंदगी खराब कर दूंगा रंडी के बच्चे को, तेरी भी रंडी के।
ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਦਰਅਸਲ ਇਹ ਤਸਵੀਰਾਂ ਇੱਕ ਹੋਟਲ ਦੀਆਂ ਨੇ, ਨਵੀਂ ਦਿੱਲੀ ਦੀਆਂ ਤਸਵੀਰਾਂ ਵਿੱਚ, ਜਿੱਥੇ ਦੇਖੋ ਮੁੰਡਾ ਕੁੜੀ ਆਪਸ ਦੇ ਵਿੱਚ ਕਿਵੇਂ ਲੜਦੇ ਭਿੜਦੇ ਨਜ਼ਰ ਆ ਰਹੇ ਨੇ। ਤਾਂ ਥਾਰ ਦੇ ਵਿੱਚ ਸਵਾਰ ਕੁਝ ਮੁੰਡੇ ਤੇ ਉੱਥੇ ਹੀ ਕੁਝ ਕੁੜੀਆਂ ਦਿਖਾਈ ਦੇ ਰਹੀਆਂ ਨੇ ਤੇ ਇਹਨਾਂ ਮੁੰਡੇ ਕੁੜੀਆਂ ਦੇ ਵਿੱਚ ਵਿਵਾਦ ਹੁੰਦਾ ਹੈ, ਜਿਸ ਤੋਂ ਬਾਅਦ ਇੱਕ ਮੁੰਡੇ ਦੇ ਵੱਲੋਂ ਕੁੜੀ ਨੂੰ ਧੱਕਾ ਤੱਕ ਮਾਰ ਦਿੱਤਾ ਜਾਂਦਾ ਹੈ ਤੇ ਮਾਰਕੁੱਟ ਕੀਤੀ ਗਈ, ਜਿਸ ਦੀਆਂ ਕਿ ਇਹ ਕੁਝ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਇੱਥੋਂ ਤੱਕ ਕਿ ਉਸ ਕੁੜੀ ਦੇ ਵਾਲ ਫੜ ਕੇ ਘਸੀਟੇ ਗਏ ਨੇ ਤੇ ਵੇਖੋ ਕਿਵੇਂ ਉਸ ਨੂੰ ਥਾਰ ਦੇ ਨਾਲ ਹੀ ਘਸੀਟਦਿਆਂ ਇਹ ਮੁੰਡਾ ਲੈ ਗਿਆ, ਜਿਸ ਦੀਆਂ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ।
बाल छुड़वा अपनी बहन के, बाल छुड़वा।
मम्मी को फोन कर।
छोड़ तू, मैं खा जाऊंगा।
भाग जा इनको लेके, भाग जा इनको लेके। मैं जिंदगी खराब कर दूंगा रंडी के बच्चे को, तेरी भी रंडी के।
बाल छुड़वा अपनी बहन के, बाल छुड़वा।
मम्मी को फोन कर।
छोड़ तू, मैं खा जाऊंगा।
भाग जा इनको लेके, भाग जा इनको लेके। मैं जिंदगी खराब कर दूंगा रंडी के बच्चे को, तेरी भी रंडी के।
ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਦਰਅਸਲ ਇਹ ਤਸਵੀਰਾਂ ਇੱਕ ਹੋਟਲ ਦੀਆਂ ਨੇ, ਨਵੀਂ ਦਿੱਲੀ ਦੀਆਂ ਤਸਵੀਰਾਂ ਵਿੱਚ, ਜਿੱਥੇ ਦੇਖੋ ਮੁੰਡਾ ਕੁੜੀ ਆਪਸ ਦੇ ਵਿੱਚ ਕਿਵੇਂ ਲੜਦੇ ਭਿੜਦੇ ਨਜ਼ਰ ਆ ਰਹੇ ਨੇ। ਤਾਂ ਥਾਰ ਦੇ ਵਿੱਚ ਸਵਾਰ ਕੁਝ ਮੁੰਡੇ ਤੇ ਉੱਥੇ ਹੀ ਕੁਝ ਕੁੜੀਆਂ ਦਿਖਾਈ ਦੇ ਰਹੀਆਂ ਨੇ ਤੇ ਇਹਨਾਂ ਮੁੰਡੇ ਕੁੜੀਆਂ ਦੇ ਵਿੱਚ ਵਿਵਾਦ ਹੁੰਦਾ ਹੈ, ਜਿਸ ਤੋਂ ਬਾਅਦ ਇੱਕ ਮੁੰਡੇ ਦੇ ਵੱਲੋਂ ਕੁੜੀ ਨੂੰ ਧੱਕਾ ਤੱਕ ਮਾਰ ਦਿੱਤਾ ਜਾਂਦਾ ਹੈ ਤੇ ਮਾਰਕੁੱਟ ਕੀਤੀ ਗਈ, ਜਿਸ ਦੀਆਂ ਕਿ ਇਹ ਕੁਝ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਇੱਥੋਂ ਤੱਕ ਕਿ ਉਸ ਕੁੜੀ ਦੇ ਵਾਲ ਫੜ ਕੇ ਘਸੀਟੇ ਗਏ ਨੇ ਤੇ ਵੇਖੋ ਕਿਵੇਂ ਉਸ ਨੂੰ ਥਾਰ ਦੇ ਨਾਲ ਹੀ ਘਸੀਟਦਿਆਂ ਇਹ ਮੁੰਡਾ ਲੈ ਗਿਆ, ਜਿਸ ਦੀਆਂ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ।
बाल छुड़वा अपनी बहन के, बाल छुड़वा।
भग जा इनको लेके, भग जा इनको लेके। मैं जिंदगी खराब कर दूंगा रंडी के बच्चे को, तेरी भी रंडी के।